ਹੈਲੋ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਦੱਸ ਸਕਦੇ ਹੋ ਕੀ ਹੈ ਇਹ? ਇਹ ਉਹਦਾ ਚੋਰੀ ਚੋਰੀ ਖਾ ਰਿਹਾ। ਹੁਣ ਦੇਖਿਆ ਇਹ ਉਹਦਾ ਰਿਐਕਸ਼ਨ ਦੇਖਿਓ, ਇਹ ਉਹਦਾ ਚੋਰੀ ਚੋਰੀ ਖਾ ਰਿਹਾ। ਦੇਖਿਓ ਕੀ ਕਰਦੀ ਹੈ। ਦੰਦ ਕੀ ਕਰਦੀ, ਕਿਵੇਂ ਤੇਰੇ ਕੋਲ ਆ ਗਿਆ? ਹੋਰ ਸੁਣਾ, ਹੈਂ, ਕੀ ਹੋ ਗਿਆ?
ਤੁਸੀਂ ਖਾਓ, ਮੈਨੂੰ ਆ।
ਤੂੰ ਨਹੀਂ ਖਾਣਾ? ਇਹ ਪਤਾ ਕੀ ਚੀਜ਼ ਆ? ਇਹ ਲੈ ਕੇ ਆਈ ਸੀ 5 ਰੁਪਏ ਦਾ ਚੂਪਾ ਚੂਪ।
ਤੁਸੀਂ ਕਿਉਂ ਖਾਧਾ ਮੇਰਾ? ਮੈਂ ਡੈਡੀ ਨੂੰ ਕਹੂੰਗੀ।
ਚੱਲ ਤੈਨੂੰ ਹੋਰ ਲਿਆ ਦੂੰਗਾ, ਹੋਰ ਲਿਆ ਦੂੰਗਾ ਇਹ।
ਨਹੀਂ, ਹੋਰ ਮੈਨੂੰ ਸਾਰਾ।
ਉਹ ਵੀ ਖੋਲ ਲਿਆ, ਲੈ।
ਨਹੀਂ ਦੇਣਾ। ਸਾਰਾ ਖਾ ਲਿਆ।
ਦੱਸ ਇੰਨੇ ਕੁ ਨੂੰ ਉਹ ਮੈਂ ਤੇ ਹੁਣ ਮੈਂ ਨਜ਼ਰ ਪਈ ਤੇ ਖਾ ਗਿਆ ਮੈਂ। ਕਹਿੰਦੀ ਮੇਰਾ ਉਹ ਵੀ ਖਾ ਗਈ ਉਹ। ਮੈਂ ਥੋੜਾ ਜਿਹਾ ਟੇਸਟ ਕਰਾ। ਇਹ ਜਿਹੀ ਹੁੰਦੀ ਘਰ ਵਾਲੀ ਆ। ਤੁਹਾਡੇ ਨਾਲ ਵੀ ਇਹ ਕੁਝ ਹੁੰਦਾ? ਤੇ ਪਲੀਜ਼ ਗਾਇਸ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਦ ਕਰੋਗੇ ਸਾਨੂੰ ਵੀ ਮੋਟੀਵੇਸ਼ਨ ਮਿਲਦਾ, ਫਿਰ ਅਸੀਂ ਵੀਡੀਓ ਲੌਂਗ ਬਣਾਇਆ ਕਰਾਂਗੇ। ਹਾਲਾਂਕਿ ਹਜੇ ਜ਼ਿਆਦਾ ਲੌਂਗ ਨਹੀਂ ਬਣਾ ਰਹੇ ਕਿਉਂਕਿ ਤੁਸੀਂ ਸਬਸਕ੍ਰਾਈਬ ਕਰ ਨਹੀਂ ਰਹੇ ਹੋ, ਨਾ ਲਾਈਕ ਕਰ ਰਹੇ ਹੋ। ਲਾਈਕ ਸਬਸਕ੍ਰਾਈਬ ਜ਼ਰੂਰ ਕਰੋ, ਅਸੀਂ ਫਿਰ ਵੀਡੀਓ ਹੋਰ ਜ਼ਿਆਦਾ ਲੌਂਗ ਬਣਾਇਆ ਕਰਾਂਗੇ, ਬਾਹਰ ਅਦਰ ਪਲੇਸਿਸ ਬਣਾਇਆ ਕਰਾਂਗੇ, ਜਿੱਥੇ ਵੀ ਜਾਇਆ ਕਰਾਂਗੇ। ਠੀਕ ਹੈ ਗਾਇਸ, ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ। ਬਾਏ ਬਾਏ ਤਾਂ ਕਰਦੇ।
ਨਹੀਂ ਕਰਨੀ ਬਾਏ ਬਾਏ, ਤੁਸੀਂ ਮੇਰੇ ਕਿਉਂ ਖਾਧੀ?
<laughs>